ਹਾਂਜੀ ਮਸ਼ਕਰ ਜੀ ਮੈਂ ਪੂਜਾ ਲੁਥਰਾ ਸਚਦੇਵਾ ਕਾਉਂਸਲਰ ਫਾਜ਼ਿਲ ਕਾ ਆਮ ਆਦਮੀ ਪਾਰਟੀ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮੈ ਲਵਿੰਗ ਆਮ ਆਦਮੀ ਪਾਰਟੀ ਅ ਅੱਜ ਪਿੰਡ ਰੁਪਨਗਰ ਬਾਰੀਕਾ ਪਹੁੰਚੀ ਹੂਆਂ ਜਿੱਥੇ ਮੈਰਾਥਨ ਦਾ ਆਰਗੇਨਾਈਜ਼ ਕਰਵਾਇਆ ਗਿਆ ਔਰ ਮੈਂ ਸਾਰੇ ਹੀ ਰੁਪਨਗਰ ਪਿੰਡੀ ਕਮੇਟੀ ਦਾ ਬਾਰੀਕਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇਸ ਮੈਰਾਥਨ ਦੇ ਵਿੱਚ ਆਨ ਦਾ ਔਰ ਬੱਚਿਆਂ ਦੀ ਹੌਸਲਾ ਵਧਾਈ ਕਰਨ ਦਾ ਮੌਕਾ ਦਿੱਤਾ ਔਰ ਜ਼ਿਆਦਾ ਧੰਨਵਾਦ ਔਰ ਮੁਬਾਰਕ ਮੈਂ ਦੇਨੀ ਆ ਕੋਤ ਸਾਹਿਬ ਸੋਨ ਵੈਲੀਵਾਲ ਜੀ ਔਰ ਹਰਪ੍ਰੀਤ ਜੀ ਦਾ ਜਿਨ੍ਹਾਂ ਨੇ ਬੱਚਿਆਂ ਨੂੰ ਐਨੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਏ ਔਰ ਆਨਵਲ ਟਾਈਮ ਦੇ ਵਿੱਚ ਇਹ ਜਿਹੜੇ ਬੱਚੇ ਨੇ ਸਾਡੇ ਜਿਹੜੇ ਪੰਜਾਬ ਦਾ ਨਾਮ ਜਿਹੜਾ ਪੂਰੇ ਦੇਸ਼ ਦੇ ਵਿੱਚ ਰੋਸ਼ਨ ਜ਼ਰੂਰ ਕਰਨਗੇ ਔਰ ਇਹੀ ਕਹਾਂਗੀ ਕਿ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਅੱਜ ਜਿਹੜੀ ਜਾਗਰੂਕਤਾ ਮੈਰਾਥਨ ਕੀਤੀ ਗਈ ਏ ਉਹਨਾਂ ਦੇ ਵਾਸਤੇ ਜਿਹੜੇ ਬੱਚੇ ਨੇ ਇਹ ਵੀ ਵਿਧਾਈ ਦੇ ਪਾਤਰ ਨੇ ਕਿਉਂਕਿ ਪਾਰਟਿਸਪੇਟ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਏ ਔਰ ਇਹਨਾਂ ਬੱਚਿਆਂ ਵੱਲੋਂ ਮੁੰਡੇ ਤੇ ਕੁੜੀਆਂ ਵੱਲੋਂ ਬੜੇ ਜੋਸ਼ ਨਾਲ ਇਸ ਮੈਰਾਥਨ ਚ ਪਾਰਟਿਸਿਪੇਟ ਕੀਤਾ ਗਿਆ ਔਰ ਖੇਡਾਂ ਇਹ ਕਿਹਾ ਜੀ ਆ ਮਾਧਮੇ ਨੇ ਜੋ ਬੱਚਿਆਂ ਨੂੰ ਕਿਤੇ ਨਾ ਕਿਤੇ ਪੈੜੀ ਸੰਗਤ ਦੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਔਰ ਆਪਣੇ ਆਪ ਨੂੰ ਵਿਅਸਤ ਰੱਖਣ ਵਾਸਤੇ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੀਆਂ ਨੇ ਸਵਸਥ ਰੱਖਣ ਦੇ ਨਾਲ ਨਾਲ ਸਟ੍ਰੈਸ ਤੇ ਤਣਾਅ ਨੂੰ ਦੂਰ ਕਰਨ ਦਾ ਵੀ ਇੱਕ ਬੜਾ ਵਧੀਆ ਜਿਹੜਾ ਜ਼ਰੀਆ ਨੇ ਔਰ ਮੇਰੀ ਮੈਂ ਔਰ ਮੇਰੀ ਟੀਮ ਜਿਹੜੀ ਹੈ ਲਗਾਤਾਰ ਇਹਨਾਂ ਖੇਡਾਂ ਵਾਸਤੇ ਇਹਨਾਂ ਨੌਜਵਾਨ ਸਾਥੀਆਂ ਦੇ ਸਹਿਯੋਗ ਲਈ ਹਮੇਸ਼ਾ ਤਿਆਰ ਰਹਿੰਦੇ ਆਂ ਔਰ ਆਨਵਲ ਟਾਈਮ ਦੇ ਵਿੱਚ ਹੀ ਸਾਨੂੰ ਜਿੱਥੇ ਵੀ ਇਹਨਾਂ ਨੂੰ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ ਨਾਰ ਮੇਰੀ ਟੀਮ ਜਿਹੜੀ ਹੈ ਵੱਧ ਚੜ ਕੇ ਇਹਨਾਂ ਦੇ ਸਹਿਯੋਗ ਵਾਸਤੇ ਤਿਆਰ ਰਵਾਂਗੇ ਮੈਂ ਧੰਨਵਾਦ ਕਰਦੀ ਹਾਂ ਇੱਕ ਵਾਰ ਫਿਰ ਤੋਂ ਰੂਪਨਗਰ ਬਾਰਕਾ ਦੀ ਪੂਰੀ ਕਮੇਟੀ ਦਾ ਕੋਤ ਸਾਹਿਬਾਨ ਦਾ ਔਰ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ